ਸਾਈਕਲਿੰਗ ਕਰਦਿਆਂ ਕਰਦਿਆਂ ਇੱਕ ਦਿਨ ਅਚਾਨਕ ਹੀ ਇੱਧਰ ਨੂੰ ਅਸੀਂ ਆਏ ਸੀਗੇ ਤੇ ਊਂ ਵੀ ਸਾਈਕਲਿੰਗ ਕਰਦਿਆਂ ਕਾਫੀ ਦ੍ਰਿਸ਼ ਦੇਖਣ ਨੂੰ ਮਿਲਦੇ ਆ, ਬੰਦਾ ਉਹ 'ਤੇ ਡਿਸਕਸ ਕਰਦਾ, ਨਵੀਆਂ ਚੀਜ਼ਾਂ ਮਿਲਦੀਆਂ, ਨਵੇਂ ਲੋਕ ਮਿਲਦੇ ਆ। ਸਾਡਾ ਰੁਝਾਨ ਦੋਸਤਾਂ ਦਾ ਇੱਧਰ ਨੂੰ ਹੋ ਗਿਆ। ਅਸੀਂ ਖੜ੍ਹੇ ਆ, ਇੱਧਰਲੇ ਪਾਸੇ ਛੀਨੀਵਾਲ ਪਿੰਡ ਆ ਤੇ ਸ਼ਿਵਦੀ ਵਾਲੇ ਪਾਸੇ ਦਵਾਨਾ ਪਿੰਡ ਆ। ਲਿੰਕ ਰੋਡ ਤੇ ਨਾ ਸਿੰਚਾਈ ਵਿਭਾਗ ਦੀ ਇਹ ਜ਼ਮੀਨ ਆ ਤੇ ਇਹਦੇ 'ਚ ਬਹੁਤ ਸੋਹਣੇ ਦਰਖਤ ਲਾਏ ਹੋਏ ਆ। ਪਿੰਡ ਦਵਾਨਿਆਂ ਦੀ ਪੰਚਾਇਤ ਬੰਨੀਓ, ਮੁੰਡਿਆਂ ਵੱਲੋਂ, ਕਲੱਬ ਬੰਨੀਓ, ਰਾਉਂਡ ਗਲਾਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ। ਇਹਨੂੰ ਦੇਖ ਕੇ ਨਾ ਮਨ 'ਚ ਇੱਕ ਵਲਵਲਾ ਉੱਠਿਆ ਸੀ। ਇਹਦੇ ਸਾਹਮਣੇ ਪਲਾਟ ਖਾਲੀ ਪਿਆ, ਉਹ ਵੀ ਸਿੰਚਾਈ ਵਿਭਾਗ ਦਾ ਹੀ ਆ, ਪਤਾ ਨਹੀਂ ਦਵਾਨਿਆਂ ਦੇ ਪਿੰਡ ਦਾ ਜਾਂ ਦਵਾਨੇ ਪਿੰਡ ਦਾ ਹੀ ਆ। ਤੇ ਅਸੀਂ ਇੱਥੇ ਖੜ੍ਹ ਕੇ ਸਟੈਂਡ ਲਾ ਲਏ ਤੇ ਡਿਸਕਸ ਕਰਨ ਲੱਗ ਗਏ ਤੇ ਇੱਕ ਛੋਟੀ ਜਿਹੀ ਵੀਡੀਓ ਬਣਾਤੀ। ਵੀਡੀਓ ਬਣਾਈ ਸੀ, ਬੇਨਤੀ ਕੀਤੀ ਸੀ, ਅਸੀਂ ਸੰਬੋਧਨ ਹੋ ਗਏ ਸੀ ਪਿੰਡ ਛੀਨੀਵਾਲ ਨੂੰ। ਸਾਨੂੰ ਐਂ ਲੱਗਿਆ ਵੀ ਇਹ ਦਵਾਨੇ ਵਾਲਿਆਂ ਨੇ ਤਿਆਰ ਕੀਤੀ ਆ ਤੇ ਵੀ ਸ਼ਾਇਦ ਇਹ ਛੀਨੀਵਾਲ ਪਿੰਡ ਦੀ ਜ਼ਮੀਨ ਹੋਊਗੀ, ਉਹਨਾਂ ਨੂੰ ਕਰਨਾ ਚਾਹੀਦਾ। ਉਹ ਵੀਡੀਓ ਦੇ ਵਿੱਚ ਅਸੀਂ ਬੇਨਤੀ ਕੀਤੀ ਸੀ ਵੀ ਯਾਰ ਅਸੀਂ ਬਾਈ ਕੁਛ ਸਹਿਯੋਗ ਕਰਾਂਗੇ, ਕੁਛ ਤੁਸੀਂ ਵੀ ਉੱਠੋ, ਆਪਾਂ ਇਹਨੂੰ ਸਾਫ਼ ਕਰੀਏ ਤੇ ਇੱਥੇ ਵੀ plantation ਲਾਈਏ। ਮੈਨੂੰ ਨਹੀਂ ਸੀ ਪਤਾ ਵੀ ਉਹ ਵੀਡੀਓ ਦਾ ਇੰਨਾ ਵਧੀਆ ਹੁੰਗਾਰਾ ਮਿਲੂਗਾ ਜਾਂ ਨਹੀਂ ਮਿਲੂਗਾ। ਅਸੀਂ ਤਾਂ ਬਸ ਇੱਕ ਐਫਰਟ ਕੀਤਾ ਸੀਗਾ। ਉਹ ਬਾਈ ਆ ਸਾਰੇ ਵੀਰ ਹੁਣੀ ਆਪਣੇ ਛੀਨੀਵਾਲ ਤੋਂ ਨੇ, ਇੰਨਾ ਵਧੀਆ ਰਿਸਪੌਂਸ ਮਿਲਿਆ ਬੇਨਤੀ ਜਿਹੜੀ ਵੀਡੀਓ ਜ਼ਰੀਏ ਕੀਤੀ ਸੀ। ਅੱਜ ਉਹ ਗੁਰਮੀਤ ਉਹ ਦਿਖਾ ਦਿਓ ਬਾਈ, ਉਹ JCB ਚੱਲ ਰਹੀ ਆ ਉਹ ਜਗ੍ਹਾ 'ਚ, ਉਹਦੀ ਵਿਉਂਤਬੰਦੀ ਹੋ ਰਹੀ ਆ ਸਾਰੀ plantation ਦੀ। ਤੇ ਕੋਸ਼ਿਸ਼ ਕਰਾਂਗੇ ਵੀ ਇਦੋਂ ਵੀ ਵਧੀਆ ਉੱਥੇ ਡਿਜ਼ਾਈਨ ਨਾਲ plantation ਹੋਵੇ, ਪੰਛੀ ਆਉਣ, ਚਿੜੀਆਂ ਚਹਿਕਣ, ਗੰਦਗੀ ਤੋਂ ਮਤਲਬ ਰਾਹਤ ਮਿਲੇ, ਜਿਹੜਾ ਆਹ ਮਟੀਰੀਅਲ ਸਿੱਟਣ ਲੱਗ ਗਏ ਸੀ ਲੋਕ, ਇਹਨਾਂ ਤੋਂ ਰਾਹਤ ਮਿਲੇ। ਤੇ ਬੇਨਤੀ ਇਹ ਵੀ ਆ ਵੀ ਜਿੱਥੇ ਕਿਤੇ ਜਗ੍ਹਾ ਮਿਲਦੀ ਆ, ਸਾਂਝੀ ਆ ਜਾਂ ਪਈ ਆਪਾਂ ਨੂੰ ਲੱਗਦਾ ਵੀ plantation ਹੋ ਸਕਦੀ ਆ, ਤੇ ਕੋਸ਼ਿਸ਼ ਕਰਿਆ ਕਰੀਏ ਯਾਰ ਆਪਾਂ ਇਸ ਚੀਜ਼ਾਂ ਵੱਲ ਧਿਆਨ ਦਈਏ, ਸਮਾਜ ਦਾ ਧਿਆਨ ਦਵਾਈਏ, ਸਮਾਜ ਚੋਂ ਸਹਿਯੋਗ ਲਈਏ, ਭਾਈਚਾਰਕ ਸਾਂਝ ਵੀ ਵੱਧਦੀ ਆ, ਐਨਵਾਇਰਮੈਂਟ ਵੀ ਵਧੀਆ ਹੁੰਦਾ। ਤੇ ਆ ਬਾਈ ਹੁਣਾਂ ਨਾਲ ਵੀ ਗੱਲ ਕਰੋ ਵੀ ਕਿੱਦਾਂ ਇਹਨਾਂ ਨੇ ਇਸ ਚੀਜ਼ ਨੂੰ ਲਿਆ। ਬਾਈ ਗੁਰਪ੍ਰੀਤ ਹੁਣੀ ਆ, ਬਾਈ ਅਮਨ ਹੁਣੀ ਆ, ਇਹਨਾਂ ਨਾਲ ਵੀ ਗੱਲ ਕਰੋ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਰ ਜੀ ਆਪਣੇ ਕੋਲੇ ਵੀਰ ਹੁਣਾਂ ਦੀ ਵੀਡੀਓ ਦੇਖੀ ਸੀ ਆਪਾਂ, ਤੇ ਉਦੋਂ ਇਹਨਾਂ ਨੇ ਬਾਅਦ ਚ ਮਿਲੇ ਤਾਂ ਆਪਣੇ ਵਰਿੰਦਰ ਵੀਰ ਹੁਣੀ ਦਵਾਨਿਆਂ ਤੋਂ, ਉਹਨਾਂ ਨੇ ਕੰਸੈਪਟ ਲਿਆਂਦਾ, ਕਹਿੰਦੇ ਵੀਰੇ ਆਪਾਂ ਜੇ ਇਕੱਠੇ ਹੋਈਏ ਤੇ ਇੱਥੇ ਆਪਾਂ ਕਰੀਏ। ਤੇ ਚਲੋ ਅਸੀਂ ਥੋੜ੍ਹਾ ਬਹੁਤ ਸਹਿਯੋਗ ਕੀਤਾ, ਕੁਛ ਆਪਣੇ NRI ਵੀਰ ਨੇ ਪਿੰਡ ਤੋਂ, ਉਹਨਾਂ ਨੇ ਨਾਲ ਕੀਤਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਲੱਗੋ ਮੂਹਰੇ, ਆਪਾਂ ਜੋ ਵੀ ਹੋਇਆ ਇਹਦਾ ਫੰਡ ਵਗੈਰਾ ਭੇਜਾਂਗੇ ਇਕੱਠੇ ਕਰਕੇ। ਤੇ ਆਪਣੀ ਇਹ ਕੋਸ਼ਿਸ਼ ਇਹੀ ਆ ਵੀ ਇੱਥੇ ਇੱਕ ਬਹੁਤ ਵਧੀਆ ਕੁਦਰਤੀ ਤੌਰ ਤੇ ਜੰਗਲ ਲਾਇਆ ਜਾਵੇ ਤੇ ਆਪਣੇ ਪੁਰਾਤਨ ਦਰਖਤ ਨੇ ਜਿਹੜੇ ਆਪਾਂ ਪ੍ਰੈਫਰੈਂਸ ਦੇਵਾਂਗੇ ਉਹਨਾਂ ਨੂੰ ਵੀ ਪੁਰਾਤਨ ਦਰਖਤ ਲਾਏ ਜਾਣ।
ਇਹ ਬਾਬਾ ਜੀ ਜਗਰੂਪ ਸਿੰਘ ਨੇ, ਦਵਾਨਿਆਂ ਤੋਂ ਨੇ, ਤੇ ਬਾਬਾ ਜੀ ਤਾਂ ਮੂੰਹ ਚੋਂ ਨਿਕਲ ਗਿਆ, ਨੌਜਵਾਨ ਨੇ, ਜਿਹੜੀ ਇਹਨਾਂ ਦੀ ਸਪਿਰਟ ਆ, ਮਤਲਬ ਇਸ ਕੰਮ ਨੂੰ ਇਹਨਾਂ ਨੇ ਮੋਟੀਵੇਟ ਤੌਰ ਤੇ ਸਾਨੂੰ ਮਤਲਬ ਕਿਹਾ ਵੀ ਕਾਕਾ ਤੁਸੀਂ ਕੰਮ ਸਟਾਰਟ ਕਰੋ। ਸਾਰੇ ਬਾਈਆਂ ਨੂੰ, ਇਹਨਾਂ ਨੂੰ, ਵੀਰ ਉਹਨਾਂ ਨੂੰ ਕਿਹਾ ਵੀ ਜਿਹੜੀ ਸਹਾਇਤਾ ਉਹ ਮੈਂ ਦਿੰਦਾ, 5000 ਰੁਪਏ ਦੀ ਸਹਾਇਤਾ ਬਾਬਾ ਜੀ ਉਹਨਾਂ ਨੇ ਦਿੱਤੀ ਆ। ਇਹੋ ਜਿਹੇ ਬਜ਼ੁਰਗਾਂ ਦੀ ਛਤਰ ਛਾਇਆ ਸਮਾਜਿਕ ਕੰਮਾਂ ਲਈ ਜ਼ਰੂਰੀ ਆ, ਸਟਾਰਟਿੰਗ ਲਈ ਜ਼ਰੂਰੀ ਆ। ਜਿਹੜੀ ਮਤਲਬ ਬਾਬਾ ਜੀ ਨੇ ਆਪਾਂ ਨੂੰ ਇੱਕ ਪੁਸ਼ ਕਰਤਾ ਤੇ ਉਸ ਤੋਂ ਬਾਅਦ ਤੁਰਨਾ ਔਖਾ ਹੁੰਦਾ, ਜਦੋਂ ਬੰਦਾ ਤੁਰ ਪੈਂਦਾ ਫਿਰ ਗਤੀ ਹੌਲੀ ਹੌਲੀ ਫੜ ਲੈਂਦਾ। ਬਾਬਾ ਜੀ, ਕਿਵੇਂ ਦੇਖਦੇ ਆ ਇਸ ਕੰਮ ਨੂੰ ਤੁਸੀਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੂਪ ਸਿੰਘ ਹੈ ਜੀ, ਪਿੰਡ ਮੇਰਾ ਦੀਵਾਨਾ ਹੈ, ਮੈਂ ਆਰਮੀ ਚੋਂ ਰਿਟਾਇਰ ਹਾਂ। ਇਹ ਜਗ੍ਹਾ ਦੇ ਜਿਹੜੀ ਹੈ ਜਿੱਥੇ ਆਪਾਂ ਖੜ੍ਹੇ ਹਾਂ, ਇਹ ਦਰਖਤ ਲੱਗਣ ਤੋਂ ਪਹਿਲਾਂ ਵੀ ਮੇਰੀ ਤੇ ਵਰਿੰਦਰ ਜੀ ਦੀ ਗੱਲ ਹੋਈ ਸੀ। ਤਾਂ ਉਦੋਂ ਬਾਅਦ ਹੌਲੀ ਹੌਲੀ ਚਲੋ ਕੋਸ਼ਿਸ਼ ਹੁੰਦੀ ਕਿ ਸਰਪੰਚ ਸਾਹਿਬ ਤਾਈਂ ਗੱਲ ਪਹੁੰਚ ਗਈ, ਹੋਰ ਪਿੰਡ ਦੇ ਭਰਾਵਾਂ ਨਾਲ ਗੱਲਾਂ ਹੋਈਆਂ, ਸਾਰਿਆਂ ਨੇ ਜਾਣੀ ਸਹਿਯੋਗ ਦਿੱਤਾ ਤੇ ਆਹ ਤੁਹਾਡੇ ਸਾਹਮਣੇ ਜੋ ਕੁਛ ਆ ਦਰਖਤ ਲੱਗੇ ਹੋਏ ਨੇ। ਇਹਦੇ ਆਪੋਜ਼ਿਟ ਸਾਈਡ ਤੇ ਇਸ ਤੋਂ ਵੀ ਜ਼ਿਆਦਾ ਪਲਾਟ ਇੱਕ ਹੋਰ ਪਿਆ ਸੀ ਖਾਲੀ। ਉਹ ਇੱਕ ਦਿਨ ਵਰਿੰਦਰ ਤੇ ਮੈਂ ਦੋਵੇਂ ਜਣੇ ਇੱਥੇ ਇਕੱਠੇ ਹੋ ਗਏ, ਅਸੀਂ ਸਾਈਕਲਿੰਗ ਕਰਦੇ ਹਾਂ, ਉਹ ਵੀ ਆਉਂਦੇ ਨੇ, ਮੈਂ ਵੀ ਆਉਣਾ। ਤਾਂ ਸਾਡੀ ਇਸੇ ਵਿਸ਼ੇ 'ਤੇ ਗੱਲ ਹੋਈ। ਮੈਨੂੰ ਕਹਿਣ ਲੱਗੇ ਵੀ ਬਾਬਾ ਕਿੱਦਾਂ ਹੋਣਾ ਚਾਹੀਦਾ ਹੈ। ਸਾਡਾ ਪਹਿਲਾਂ ਟਰਾਲੀਆਂ ਨਾਲ ਚੁੱਕਣ ਦਾ ਵਿਚਾਰ ਬਣਿਆ। ਚਲੋ ਫਿਰ ਮੈਂ ਉਹਨੂੰ ਕਿਹਾ, ਬੇਟੇ ਐਂ ਕਰੋ ਵੀ ਤੁਸੀਂ ਜਿਵੇਂ ਸ਼ੁਰੂ ਕਰਨਾ ਕਰੋ, ਵੀ ਮੈਂ ਜਿਹੋ ਜਿਹਾ ਮੈਂ ਤੇ ਹੈ ਤੇ ਮਾਮੂਲੀ ਜਿਹਾ ਬੰਦਾ ਵਾਂ, ਵੀ 5000 ਰੁਪਏ ਮੇਰੇ ਬੰਨੀਓ, ਜਦੋਂ ਮਰਜ਼ੀ ਉਹ ਫੜ ਲਿਓ। ਉਹ ਕਹਿਣ ਲੱਗੇ ਜੀ ਹੋ ਗਿਆ ਇਹ ਤਾਂ। ਚਲੋ ਉਦੋਂ ਬਾਅਦ ਫਿਰ ਇਹਨਾਂ ਨੇ, ਆਹ ਛੀਨੇਵਾਲ ਦੇ ਮੁੰਡੇ ਨੇ, ਬੜੇ ਨੌਜਵਾਨ, ਅਗਾਂਹ ਵਧੂ ਨੌਜਵਾਨ ਨੇ, ਬੜੇ ਹੌਸਲੇ ਵਾਲੇ ਮੁੰਡੇ ਨੇ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਇਹਨਾਂ ਨਾਲ ਗੱਲਬਾਤ ਹੋਈ ਤਾਂ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜੋ ਕੁਝ ਵੀ ਕਰਨਾ ਚਾਹੁੰਦੇ ਆ ਨਾ ਇੱਥੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿਵੇਂ ਵੀ ਹੋਊਗਾ ਆਪਾਂ ਉਵੇਂ ਕਰਾਂਗੇ। ਸੋ ਅੱਜ ਉਹ ਸਾਰਾ ਜਿਹੜਾ ਪਲਾਟ ਕਲੀਅਰ ਹੋ ਰਿਹਾ ਹੈ, JCB ਲੱਗੀ ਹੋਈ ਹੈ, ਤਾਂ ਪੰਜਾਂ ਚੌਂ ਦਿਨਾਂ ਦੇ ਵਿੱਚ ਇਹ ਕਲੀਅਰ ਕਰ ਦੇਣਾ ਹੈ। ਔਰ ਸਾਡਾ ਵਿਚਾਰ ਇਹੋ ਹੀ ਹੈ ਕਿ ਸਾਡੇ ਹੋਰ ਵੀ ਇੱਕ ਦੋ ਜਗ੍ਹਾ ਨਿਗਾਹ 'ਚ ਪਈਆਂ ਨੇ। ਇਹ ਕੰਮ ਖਤਮ ਕਰਨ ਤੋਂ ਬਾਅਦ 'ਚ ਅਸੀਂ ਫਿਰ ਉਹਦੇ ਪਿੱਛੇ ਇਹਨਾਂ ਸਾਰੇ ਭਰਾਵਾਂ ਨਾਲ, ਜਿੰਨੇ ਵੀ ਮੁੰਡੇ ਇੱਥੇ ਖੜ੍ਹੇ ਨੇ, ਅਸੀਂ ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਰਜ਼ਾ ਨਾਲ ਹੀ, ਇਹਨਾਂ ਦੀ ਸਲਾਹ ਨਾਲ ਹੀ ਅਸੀਂ ਉਹਨਾਂ ਨੂੰ ਫੇਰ ਹੱਥ ਪਾਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਦੋਂ ਸੁਪਨੇ ਹਕੀਕਤ 'ਚ ਬਦਲਦੇ ਆ ਨਾ, ਬਦਲਦੇ ਆ, ਤਾਂ ਖੁਸ਼ੀ ਹੁੰਦੀ ਆ। ਬਾਈ ਆਪਣੇ ਨਾਲ ਕਮਲ ਖੜ੍ਹੇ ਆ, ਇਹ ਇਹਨਾਂ ਦੇ ਡੈਡੀ ਆ ਸੁਖਵਿੰਦਰ ਸਿੰਘ, ਛੀਨੀਵਾਲ ਤੋਂ। ਵੀਰ ਉਹਨਾਂ ਦੀ JCB ਚੱਲਦੀ ਆ। ਜਦੋਂ ਇਹ ਕੰਮ ਦੀ ਸ਼ੁਰੂਆਤ ਹੋਈ ਆ ਤਾਂ ਮਤਲਬ ਐਂ ਸੀ ਟਰੈਕਟਰਾਂ ਦੇ ਵੱਸ ਦਾ ਰੋਗ ਨਹੀਂ ਸੀਗਾ ਇਹ। ਤੇ ਅਸੀਂ ਬਾਈ ਹੁਣਾਂ ਨੂੰ, ਵੀਰ ਹੁਣਾਂ ਨੂੰ ਲੈ ਕੇ ਵੀਰ ਸੁਖਵਿੰਦਰ ਨੂੰ ਮਿਲੇ ਸੀਗੇ। ਤੇ ਮੈਂ ਬਾਈ ਦਾ ਧੰਨਵਾਦ ਕਰਦਾ ਯਾਰ, ਜਿਨ੍ਹਾਂ ਨੇ ਮਤਲਬ ਫਰਾਖ ਦਿਲੀ ਦਿਖਾਉਂਦਿਆਂ ਕਿਹਾ ਵੀ ਉੱਥੇ 2 ਦਿਨ ਲੱਗੇ ਸਾਡੇ JCB ਦੇ, 3 ਦਿਨ ਲੱਗੇ, ਮਤਲਬ ਡੀਜ਼ਲ ਤੇ ਹੀ ਮਸ਼ੀਨਰੀ ਚੱਲ ਰਹੀ ਆ, ਰਾਏਕੋਟ ਖੜ੍ਹਦੀ ਆ, ਉੱਥੋਂ ਆਏ ਆ, 3 ਦਿਨ ਹੋ ਗਏ ਉਹਨੂੰ ਚੱਲਦੀ ਨੂੰ। ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਕਹਿਣਾ ਚਾਹੁੰਦੇ ਆ ਕੁਛ?
ਬਸ ਜੀ, ਆਪਦਾ ਫਰਜ਼ ਸਮਝਿਆ ਜੀ, ਫਰਜ਼ ਸਮਝ ਕੇ ਅਸੀਂ ਪਹਿਲ ਦੇ ਆਧਾਰ ਤੇ JCB ਇੱਧਰ ਭੇਜੀ, ਆਪਦੇ ਨਿੱਜੀ ਕੰਮਾਂ ਨੂੰ ਛੱਡ ਕੇ।
ਸ਼ੁਕਰੀਆ ਵੀਰੇ, ਧੰਨਵਾਦ ਆ। ਬਾਈ ਹੁਣੀ ਅਮਨਦੀਪ ਆ ਛੀਨੀਵਾਲ ਤੋਂ, ਇਹਨਾਂ ਨੇ ਮਤਲਬ NRIਆਂ ਨਾਲ ਰਾਬਤਾ ਕੀਤਾ ਸੀ। ਇਹ ਪ੍ਰੋਜੈਕਟ ਵੱਡਾ ਸੀ, ਖਰਚਾ ਲੱਖ ਰੁਪਏ ਦੇ ਨੇੜੇ ਆ ਜਾਣਾ। ਤੁਸੀਂ ਬਾਈ ਕੁਝ ਦੱਸਣਾ ਚਾਹੋ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਪਾਂ ਨਾ ਜਦੋਂ ਦਰਖਤ ਲਾਉਂਦੇ ਸੀ, ਆਪਾਂ ਨੂੰ ਬਾਹਰੋਂ ਵੀ ਮੁੰਡਿਆਂ ਨੇ ਕਿਹਾ ਸੀ, NRI ਵੀਰਾਂ ਨੇ, ਵੀ ਜਿਹੜੀ ਸਾਡੇ ਤੋਂ ਸਹਾਇਤਾ ਹੁੰਦੀ ਹੋਈ ਅਸੀਂ ਦੇਵਾਂਗੇ। ਅਸੀਂ ਉਹਨਾਂ ਨੂੰ ਦੱਸਿਆ ਵੀ ਆਪਣਾ ਇੰਨਾ ਕੁ ਖਰਚਾ ਟੋਟਲ ਆ ਜਾਊਗਾ। ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ ਦੀਵਾਨੇ ਵਾਲੇ ਬਾਈਆਂ ਨੂੰ ਵੀ ਕਿਹਾ ਤੇ ਇਹਨਾਂ ਨੇ ਵੀ ਆਪਦੇ ਕੋਈ NRI ਵੀਰਾਂ ਨਾਲ ਗੱਲ ਕਰੀ, ਅਸੀਂ ਵੀ ਕਰੀ। ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਬੂਟੇ ਲਾ ਰਹੇ ਹਾਂ ਤੇ ਜੋ ਵੀ ਖਰਚਾ ਹੈ ਸਾਨੂੰ NRI ਵੀਰਾਂ ਦੀ ਬਹੁਤ ਵੱਡੀ ਸਹਾਇਤਾ ਵਾ। ਧੰਨਵਾਦ ਕਰਦਾ ਸੀ ਵੀਰੇ ਸਾਰਿਆਂ ਦਾ, ਜੋ ਵੀ ਬਾਹਰ ਆ ਮੁੰਡੇ।
ਪਹਿਲਾਂ ਨਾ ਅਸੀਂ ਸ਼ੁਰੂ ਕੀਤਾ ਸੀ ਡਰੇਨ ਤੇ। ਅਸੀਂ ਉਹਨਾਂ ਨੇ NRI ਵੀਰਾਂ ਦੇ ਸਹਿਯੋਗ ਨਾਲ ਹੀ, ਉਹ ਕਹਿੰਦੇ ਵੀ ਯਾਰ ਆਪਣੇ ਪਿੰਡ ਦੇ ਦੁਆਲੇ ਦੇ ਤੁਸੀਂ ਪੁਰਾਤਨ ਦਰਖਤ ਜਿਵੇਂ ਪਿੱਪਲ, ਬੋਹੜ ਵਗੈਰਾ ਉਹ ਲਾਓ ਡਰੇਨ ਤੇ। ਅਸੀਂ ਉੱਥੇ ਸ਼ੁਰੂ ਕੀਤਾ ਸੀ, ਉੱਥੋਂ ਸਾਡਾ ਫਿਰ ਤੁਹਾਡੇ ਨਾਲ ਰਾਬਤਾ ਹੋਇਆ ਉਸ ਦਿਨ, ਉੱਥੋਂ ਹੀ ਫਿਰ ਇੱਥੇ ਆਇਆ। ਉਹ ਵੀ ਧੰਨਵਾਦ ਆ ਬਹੁਤ ਬਹੁਤ NRI ਵੀਰਾਂ ਦਾ ਜਿਨ੍ਹਾਂ ਨੇ ਪਹਿਲਾਂ ਸਾਨੂੰ ਪ੍ਰੇਰਿਆ, ਪ੍ਰੇਰ ਕੇ, ਕਿਉਂਕਿ ਅਸੀਂ ਤਾਂ ਨਹੀਂ ਕਿੱਥੋਂ ਤੁਰਨ ਵਾਲੇ ਸੀ, ਜਿਵੇਂ ਸਾਰੇ ਕੰਮਾਂ ਧੰਦਿਆਂ ਵਾਲੇ ਬੰਦੇ ਆ।
ਹਾਂਜੀ, ਹਾਂਜੀ,
ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਬਸ ਇੱਕ ਮੂਹਰੇ ਤੁਰੋ, ਜੋ ਖਰਚਾ ਆਊ ਅਸੀਂ ਆਪੇ ਸਾਂਭਾਂਗੇ। ਧੰਨਵਾਦ ਬਹੁਤ ਬਹੁਤ NRI ਵੀਰਾਂ ਦਾ, ਧੰਨਵਾਦ ਜੀ।
ਲਾਸਟ 'ਚ ਇੱਕੋ ਹੀ ਗੱਲ ਆ ਵੀਰੇ, ਇਹ ਨਾ 2 ਦਿਨਾਂ ਬਾਅਦ ਆਪਾਂ ਇੱਥੇ ਦਰਖਤ ਪਹੁੰਚ ਜਾਣੇ ਆ, ਜਗ੍ਹਾ ਕੰਪਲੀਟ ਹੋ ਜਾਣੀ ਆ, ਇਹਦੇ 'ਚ ਬਰਮਾ ਮਾਰ ਕੇ ਤੇ ਨਿਸ਼ਾਨਦੇਹੀ ਹੋ ਕੇ ਸਾਰਾ ਕੁਝ ਹੋ ਜਾਣਾ। ਤੇ ਜਿੱਦੇ ਬੂਟੇ ਲੱਗਣੇ ਹੋਏ, ਰਾਊਂਡ ਗਲਾਸ ਫਾਊਂਡੇਸ਼ਨ ਦੀ ਟੀਮ ਆਊਗੀ, ਬੂਟੇ ਲੈ ਕੇ ਆਉਣਗੇ ਸਾਰੇ, ਉਹਨਾਂ ਦੇ ਕੋਆਰਡੀਨੇਟਰ ਆਉਣਗੇ, ਆਪਾਂ ਨੂੰ ਗਾਈਡ ਕਰਕੇ ਬੂਟੇ ਲਾਉਣਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਨੇੜੇ ਨੀਅਰ ਐਂਡ ਡੀਅਰ ਆ ਆਪਣੇ ਸੁਣਦੇ ਆ ਵੀਡੀਓ ਨੂੰ, ਬੇਨਤੀ ਇਹ ਆ ਵੀ ਇੱਥੇ ਪਹੁੰਚਿਓ, ਆਪਦੇ ਹੱਥੀਂ ਇੱਕ ਅੱਧਾ ਬੂਟਾ ਲਾ ਕੇ ਆਪਦੀ ਯਾਦਗਾਰ ਬਣਾ ਲਿਓ। ਇਹ ਮੌਕੇ ਬਹੁਤ ਘੱਟ ਮਿਲਦੇ ਆ। ਊਂ ਆਪਾਂ ਮਹਿਲ ਮਾੜੀਆਂ ਬਥੇਰੀਆਂ ਖੜ੍ਹੀਆਂ ਕਰ ਲੈਂਦੇ ਆ, ਬਾਪੂ ਨੇ ਬਣਾਈ ਸੀ ਆ, ਬਾਪੂ ਦੇ ਨਾਂ ਦਾ ਬੂਟਾ ਹੀ ਲਾ ਲਿਓ, ਇਹ ਯਾਦਾਂ ਰਹਿ ਜਾਣੀਆਂ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਸ ਮੁਹਿੰਮ 'ਚ ਸ਼ਾਮਲ ਹੋ ਕੇ ਨਾ ਤੇ
ਇੱਕ ਆਪਣੇ ਰਹਿ ਗਿਆ ਦੱਸਣ ਬੰਨੀਓ, ਆਪਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਜਿਹੜੀ ਆ ਛੀਨੀਵਾਲ ਰੋਡ ਤੇ ਗੁਰਦੁਆਰਾ ਸਾਹਿਬ ਆ।
ਹਾਂਜੀ, ਹਾਂਜੀ।
ਉਹਨਾਂ ਨੇ ਕਿਹਾ ਵੀ ਸਾਡੇ ਬੰਨੀਓ ਜੋ ਵੀ ਹੋਇਆ, ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋਇਆ ਅਸੀਂ ਕਰਾਂਗੇ। ਕੋਈ ਲੰਗਰ ਪਾਣੀ ਦੀ ਲੋੜ ਹੋਈ ਜਦੋਂ ਆਪਾਂ ਬੂਟੇ ਲਾਉਂਦੇ ਆ, ਉਹ ਵੀ ਅਸੀਂ ਆਪੇ ਦੇਖਾਂਗੇ। ਤੇ ਇੱਕ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਬੰਧਕ ਨੇ ਬਾਈ ਸੁਖਵੰਤ ਸਿੰਘ ਜੀ, ਉਹ ਆਪਣੇ ਫੋਰੈਸਟ ਗਾਰਡ ਨੇ।
ਜੀ, ਜੀ। ਜੀ।
ਉਹਨਾਂ ਨੇ ਕਿਹਾ ਵੀ ਜਿੰਨੇ ਵੀ ਤੁਹਾਨੂੰ ਬੂਟੇ ਹੋਏ, ਜਿੰਨੀ ਲੋੜ ਹੋਈ, ਮੇਰੇ ਵੱਲੋਂ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਾਏ ਜਾਣਗੇ। ਤੇ ਇੱਕ ਮੁੰਡਾ ਆਪਣੇ ਪਿੰਡ ਤੋਂ ਹੀ ਆ, ਲੁਧਿਆਣੇ ਜੌਬ ਕਰਦਾ, ਨਿਸ਼ਾਨ, ਉਹਨੇ ਵੀ ਕਿਹਾ ਵੀ ਜਿੰਨੇ ਬੂਟੇ ਮੇਰੇ ਤੱਕ ਤੁਸੀਂ ਬਸ ਮੈਸੇਜ ਕਰ ਦਿਓ ਵੀ ਕਿੰਨੇ ਬੂਟਿਆਂ ਦੀ ਮੇਰੇ ਵੱਲੋਂ ਸੇਵਾ, ਜਿੰਨੀ ਲਾਉਂਗੇ ਓਨੇ ਮੈਂ ਪਹੁੰਚਦੇ ਕਰੂੰਗਾ।
ਸੰਬੰਧਿਤ ਸਾਰੇ ਸੱਜਣਾਂ ਦਾ ਹੀ ਧੰਨਵਾਦ ਆ ਭਾਈ, ਜਿਹੜਾ ਤਿਲ ਫੁੱਲ ਦੀ ਮਤਲਬ ਕਹਿ ਰਿਹਾ ਵਾ ਵੀ ਸਹਿਯੋਗ ਦਊਂਗਾ। ਸਾਡਾ ਫੇਰ ਉਹੀ ਸੁਨੇਹਾ ਵਾ ਵੀ ਵੀਰ ਬਣ ਕੇ 2 ਦਿਨਾਂ ਨੂੰ, 3 ਦਿਨਾਂ ਨੂੰ ਜਦੋਂ ਵੀ ਇੱਥੇ ਅਸੀਂ ਬੂਟੇ ਲਾਉਣ ਆਪਾਂ ਸਾਰਿਆਂ ਨੇ ਲੱਗਣਾ ਵਾ, ਅਸੀਂ ਇੱਕ ਦਿਨ ਪਹਿਲਾਂ ਕਾਲ ਦੇਵਾਂਗੇ, ਮੈਂ ਵੀਡੀਓ ਪਾਵਾਂਗੇ, ਕਿਸੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੁਨੇਹਾ ਦੇਵਾਂਗੇ। ਤੇ ਇੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਿਓ। ਇੱਕ ਇੱਕ, ਦੋ ਦੋ, ਚਾਰ ਚਾਰ ਬੂਟੇ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਸਾਰੇ, ਮਤਲਬ ਆਪਦੇ ਹੱਥਾਂ ਨਾਲ ਲਾ ਕੇ ਇੱਕ ਇਹਨੂੰ ਮੁਹਿੰਮ ਬਣਾ ਦਿਓ। ਸਾਰਿਆਂ ਦਾ ਧੰਨਵਾਦ।